ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਦੋ ਸਲਾਂਗਾਂ ਦਾ ਡਿਜ਼ਾਈਨ ਲੈ ਕੇ ਆਈ ਹਾਂ। ਆਪਾਂ ਦੋ ਸਲਾਂਗਾਂ ਰਿਪੀਟ ਕਰਦੇ ਜਾਵਾਂਗੇ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਣਾ ਬਣਦਾ ਜਾਊਗਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਕੁੰਡੇ ਲੈਣੇ ਤਿੰਨ ਦੇ ਮਲਟੀਪਲ, ਆਪਾਂ ਇੱਕ ਕੁੰਡਾ ਵਾਧੂ ਲੈ ਲੈਣਾ, ਜਿਵੇਂ ਤਿੰਨ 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 ਤੇ ਲਾਸਟ ਤੇ ਆਪਾਂ ਇੱਕ ਕੁੰਡਾ ਵਾਧੂ ਰੱਖ ਲੈਣਾ, ਜਿਹੜਾ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਮੇਰੇ ਕੋਲ ਇੱਥੇ ਉੱਨੀ ਕੁੰਡੇ ਆ, ਤਾਂ ਇਸ ਤਰ੍ਹਾਂ ਕਰਕੇ ਜਿੰਨੇ ਵੀ ਕੁੰਡੇ ਆਪਾਂ ਲੈਣੇ ਹੋਣਗੇ ਤਿੰਨ ਦੇ ਮਲਟੀਪਲ ਇੱਕ ਕੁੰਡਾ ਆਪਾਂ ਵਾਧੂ ਲਵਾਂਗੇ। ਜਿਹੜਾ ਆਪਣਾ ਡਿਜ਼ਾਈਨ ਹੈ ਇਹ ਸਿੱਧੀ ਸਾਈਡ ਤੋਂ ਸ਼ੁਰੂ ਹੁੰਦਾ, ਤਾਂ ਮੈਂ ਜਿਹੜੇ ਕੁੰਡੇ ਇਸ ਤਰ੍ਹਾਂ ਉਲਟੀ ਸਾਈਡ ਦੇ ਕੁੰਡੇ ਆ ਰਹੇ ਆ ਮੇਰੇ ਕੋਲੇ, ਇਸ ਤਰ੍ਹਾਂ ਕਰਕੇ ਕੁੰਡੇ ਪਾਏ ਆ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਆ ਤਾਂ ਇੱਧਰ ਆਪਣੀ ਜਿਹੜੀ ਸਿੱਧੀ ਸਾਈਡ ਆ ਜਾਂਦੀ ਹੈ ਤੇ ਇੱਧਰ ਆਪਣੀ ਉਲਟੀ ਸਾਈਡ ਹੈ, ਤਾਂ ਡਿਜ਼ਾਈਨ ਆਪਣਾ ਸਿੱਧੀ ਸਾਈਡ ਤੋਂ ਸ਼ੁਰੂ ਹੁੰਦਾ। ਜੇਕਰ ਤੁਸੀਂ ਉਸੇ ਤਰ੍ਹਾਂ ਦੇ ਕੁੰਡੇ ਪਾਏ ਆ ਤਾਂ ਸਿੱਧੇ ਪਾਸੇ ਤੋਂ ਹੀ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ ਹੈ। ਮੇਰੇ ਕੋਲ ਹੁਣ ਕੁੰਡੇ ਉਸੇ ਤਰ੍ਹਾਂ ਦੇ ਪਾਏ ਆ, ਇਸ ਲਈ ਜਿਹੜੀ ਮੈਂ ਪਹਿਲੀ ਸਿਲਾਈ ਹੈ ਇੱਕ ਉਲਟੇ ਪਾਸੇ ਤੋਂ ਉਲਟੀ ਬਣਾ ਕੇ ਇਸ ਤਰ੍ਹਾਂ ਕੰਪਲੀਟ ਕਰੂੰਗੀ। ਇਹਦੇ ਨਾਲ ਆਪਣੇ ਕੁੰਡੇ ਥੋੜ੍ਹੇ ਜਿਹੇ ਲੂਜ਼ ਹੋ ਜਾਣਗੇ ਤੇ ਜਿਹੜਾ ਆਪਾਂ ਨੂੰ ਡਿਜ਼ਾਈਨ ਬਣਾਉਣਾ ਅੱਗੇ ਸੌਖਾ ਹੋ ਜਾਊਗਾ। ਜਾਂ ਆਪਾਂ ਇਹਨੂੰ ਬੇਸਿਕ ਰੋ ਕਹਿ ਸਕਦੇ ਹਾਂ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ ਆਪਣਾ। ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਇੱਥੋਂ ਹੀ ਆਪਾਂ ਡਿਜ਼ਾਈਨ ਹੈ ਜਿਹੜਾ ਆਪਣਾ ਸ਼ੁਰੂ ਕਰ ਲਾਂਗੇ। ਇਹ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂ, ਫਿਰ ਆਪਣਾ ਇਹ ਤਿੰਨ ਕੁੰਡਿਆਂ ਤੇ, ਇਸ ਤਰ੍ਹਾਂ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਊਗਾ। ਤਿੰਨ ਕੁੰਡਿਆਂ ਚੋਂ ਪਹਿਲਾ ਕੁੰਡਾ ਜਿਹੜਾ ਆਪਾਂ ਇੱਕ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਥ੍ਰੈਡ ਕਰਾਂਗੇ ਪਿੱਛੇ। ਜਿਹੜੇ ਹੁਣ ਆਪਣੇ ਇਹ ਦੋ ਕੁੰਡੇ ਆ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਆਪਾਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਇਹ ਕੁੰਡੇ ਆਪਾਂ ਸਿਲਾਈ ਤੋਂ ਉਤਾਰ ਦੇਣੇ ਇਸ ਤਰ੍ਹਾਂ। ਹੁਣ ਪਹਿਲਾ ਕੁੰਡਾ ਜਿਹੜਾ ਆਪਣਾ ਹੈ ਇਹਨੂੰ ਆਪਾਂ ਫੇਰ ਇਸ ਤਰ੍ਹਾਂ ਸਿਲਾਈ ਉੱਪਰ ਲੈ ਲੈਣਾ, ਫਿਰ ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਤਿੰਨ ਕੁੰਡੇ ਹੋ ਗਏ। ਇਹੀ ਤਿੰਨ ਕੁੰਡਿਆਂ ਦਾ ਆਪਾਂ ਡਿਜ਼ਾਈਨ ਜਿਹੜਾ ਰਿਪੀਟ ਕਰਦੇ ਜਾਣਾ ਆਪਣੀ ਪਹਿਲੀ ਸਿਲਾਈ 'ਚ। ਫਿਰ ਅੱਗੇ ਇੱਕ ਕੁੰਡਾ ਉਲਟਾ, ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਉਲਟਾ ਆ ਗਿਆ, ਥ੍ਰੈਡ ਕਰਨਾ ਪਿੱਛੇ।
ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ, ਕੁੰਡੇ ਸਿਲਾਈ ਤੋਂ ਆਪਾਂ ਉਤਾਰ ਦੇਣੀ ਹੈ। ਫਿਰ ਪਹਿਲਾ ਕੁੰਡਾ ਜਿਹੜਾ ਆਪਣਾ ਹੈ, ਇਹਨੂੰ ਇਸ ਤਰ੍ਹਾਂ ਉਠਾ ਲੈਣਾ ਸਿਲਾਈ ਤੇ। ਫਿਰ ਇਹਨੂੰ ਦੁਬਾਰਾ ਫੇਰ ਆਪਾਂ ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ। ਨਾ ਤਾਂ ਆਪਣਾ ਇੱਥੇ ਕੁੰਡਾ ਕੋਈ ਵੱਧਦਾ ਤੇ ਨਾ ਘਟਦਾ, ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਰਹਿੰਦੇ ਆਪਣੇ ਕੋਲੇ। ਥ੍ਰੈਡ ਕਰਨਾ ਅੱਗੇ, ਫਿਰ ਇਹ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਆਪਾਂ ਪਹਿਲਾਂ ਉਲਟਾ ਬਣਾ ਲੈਣਾ, ਥ੍ਰੈਡ ਕਰਨਾ ਪਿੱਛੇ। ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾਵਾਂਗੇ, ਫਿਰ ਇਹ ਸਿਲਾਈ ਤੋਂ ਉਤਾਰ ਦਿਆਂਗੇ। ਫਿਰ ਪਹਿਲਾ ਕੁੰਡਾ ਦੁਬਾਰਾ ਸਿਲਾਈ ਉੱਪਰ ਲੈ ਲੈਣਾ ਆਪਾਂ, ਪਿਛਲੀ ਸਾਈਡ ਤੋਂ ਦੁਬਾਰਾ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਸਿੱਧਾ ਕੁੰਡਾ, ਸਿਲਾਈ ਤੋਂ ਉਤਾਰ ਦਿਆਂਗੇ। ਫਿਰ ਪਹਿਲਾ ਕੁੰਡਾ ਦੁਬਾਰਾ ਇਸ ਤਰ੍ਹਾਂ ਉਠਾ ਲੈਣਾ, ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ। ਥ੍ਰੈਡ ਕਰਾਂਗੇ ਅੱਗੇ, ਫਿਰ ਤਿੰਨਾਂ ਵਿੱਚੋਂ ਇੱਕ ਕੁੰਡਾ ਪਹਿਲਾਂ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਸਿਲਾਈ ਤੋਂ ਉਤਾਰ ਦਿਆਂਗੇ। ਫਿਰ ਪਹਿਲਾ ਕੁੰਡਾ ਦੁਬਾਰਾ ਲੈ ਲੈਣਾ ਸਿਲਾਈ ਉੱਪਰ, ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਕੁੰਡੇ ਸਿਲਾਈ ਤੋਂ ਉਤਾਰ ਦੇਣੇ। ਪਹਿਲਾ ਕੁੰਡਾ ਫੇਰ ਵਾਪਸ ਸਿਲਾਈ ਤੇ ਉਠਾ ਲੈਣਾ, ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ। ਲਾਸਟ ਵਾਲਾ ਕੁੰਡਾ ਉਲਟਾ ਆਜੂ, ਜਿਵੇਂ ਆਪਣਾ ਸਟਾਰਟਿੰਗ 'ਚ ਉਲਟਾ ਕੁੰਡਾ ਹੈ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਕੰਪਲੀਟ ਹੋ ਗਈ। ਹੁਣ ਆਪਾਂ ਬਣਾਉਣੀ ਹੈ ਦੂਸਰੀ ਸਿਲਾਈ ਉਲਟ ਪਾਸੇ ਤੋਂ। ਤਾਂ ਜਿਹੜੀ ਆਪਣੀ ਦੂਸਰੀ ਸਿਲਾਈ ਹੈ, ਜਿਹੜਾ ਕੁੰਡਾ ਉਧਰ ਆਪਾਂ ਉਲਟਾ ਬਣਾਇਆ, ਇੱਧਰ ਆਪਾਂ ਸਿੱਧਾ ਬਣਾਵਾਂਗੇ। ਇਹ ਕੁੰਡਾ ਸਿੱਧਾ ਇਸ ਤਰ੍ਹਾਂ। ਜਿਹੜੇ ਹੁਣ ਆਪਣੇ ਇਹ ਦੋ ਕੁੰਡੇ ਆ, ਇਹਨਾਂ ਵਿੱਚੋਂ ਇੱਕ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਆਪਣੇ ਤਿੰਨ ਕੁੰਡੇ ਆ ਗਏ। ਜਿਹੜਾ ਕੁੰਡਾ ਉਧਰ ਉਲਟਾ, ਇੱਧਰ ਆਪਾਂ ਸਿੱਧਾ ਬਣਾਉਣਾ, ਇੱਕ ਕੁੰਡਾ ਸਿੱਧਾ, ਫਿਰ ਇਹ ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਥ੍ਰੈਡ ਪਿੱਛੇ ਕਰਕੇ ਦੋ ਕੁੰਡੇ ਆਪਣੇ ਸਿੱਧੇ, ਤਿੰਨ ਵਿੱਚੋਂ ਦੋ ਕੁੰਡੇ ਸਿੱਧੇ ਆ ਗਏ, ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਸਲਿੱਪ, ਫਿਰ ਆਪਣੇ ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਕੁੰਡਾ ਸਲਿੱਪ, ਥ੍ਰੈਡ ਪਿੱਛੇ ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਦੋ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ ਲਾਸਟ ਵਾਲਾ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਿਜ਼ਾਈਨ ਹੀ ਬਣਾ ਕੇ ਦਿਖਾ ਦਿੰਦੀ ਹਾਂ ਵੀ ਕਿਸ ਤਰ੍ਹਾਂ ਆਪਣਾ ਜਿਹੜਾ ਇਹ ਡਿਜ਼ਾਈਨ ਬਣੂਗਾ। ਲਓ ਜੀ, ਜਦੋਂ ਆਪਾਂ ਥੋੜ੍ਹੀਆਂ ਜਿਹੀਆਂ ਸਲਾਈਆਂ ਇਸ ਤਰ੍ਹਾਂ ਮੈਂ ਰਿਪੀਟ ਕੀਤੀਆਂ ਤਾਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ। ਤੇ ਉੱਪਰ ਆਪਾਂ ਇਸ ਤਰ੍ਹਾਂ ਸਿੱਧੀ ਬੁਣਾਈ ਵੀ ਕਰ ਸਕਦੇ ਹਾਂ, ਇਹਨੂੰ ਆਪਾਂ ਬਾਰਡਰ ਦੇ ਤੌਰ ਤੇ ਬਣਾ ਸਕਦੇ ਹਾਂ। ਜੇਕਰ ਆਪਾਂ ਸਾਰੇ ਪ੍ਰੋਜੈਕਟ ਤੇ ਪਾਉਣਾ ਤਾਂ ਇਹਨੂੰ ਸਾਰੇ ਪ੍ਰੋਜੈਕਟ ਤੇ ਵੀ ਇਸ ਡਿਜ਼ਾਈਨ ਨੂੰ ਬਣਾ ਸਕਦੇ ਹਾਂ। ਤੇ ਜੇਕਰ ਆਪਾਂ ਇਸ ਤਰ੍ਹਾਂ ਬਾਰਡਰ ਬਣਾ ਕੇ ਬਟਨ ਪੱਟੀ ਨਾਲ ਚਲਾਉਣੀ ਹੈ, ਆਪਣੀ ਜੈਕਟ ਵਗੈਰਾ ਬਣਾ ਰਹੇ ਹਾਂ, ਤੇ ਇੱਧਰ ਆਪਣਾ ਜਿਹੜਾ ਇਹ ਇਹ ਬਟਨ ਪੱਟੀ ਬਣਾ ਕੇ ਇਸ ਤਰ੍ਹਾਂ ਸਿੱਧਾ ਸਿੱਧੀਆਂ ਸਲਾਈਆਂ ਉੱਪਰ ਆਪਾਂ ਬਣਾ ਸਕਦੇ ਹਾਂ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਜਿਵੇਂ ਲੇਡੀਜ਼ ਕਾਰਡੀਗਨ ਜਾਂ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਪਾ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ ਤੇ ਬਹੁਤ ਹੀ ਜਲਦੀ ਜਲਦੀ ਬਣਨ ਵਾਲਾ ਡਿਜ਼ਾਈਨ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।